ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਨਾਮਜ਼ਦਗੀਆਂ ਭਰਨ ਦਾ ਅੱਜ ਪਹਿਲਾ ਦਿਨ ਸੀ। 27 ਸਤੰਬਰ ਤੋਂ ਲੈ ਕੇ 4 ਅਕਤੂਬਰ ਤੱਕ ਜਿਹੜੀਆਂ ਵੱਖ-ਵੱਖ ਪਿੰਡਾਂ ਦੇ ਪੰਚਾਂ ਤੇ ਸਰਪੰਚਾਂ ਲਈ ਨਾਮਜ਼ਦਗੀਆਂ ਜਿਹੜੀਆਂ ਨੇ ਉਹ ਦਾਖਲ ਹੋਣੀਆਂ ਹਨ ਅਤੇ ਫਤਿਹਗੜ ਚੂੜੀਆਂ ਬਲਾਕ ਵਿੱਚ ਜੋ ਕਿ ਨੌ ਸੈਂਟਰ ਬਣਾਏ ਗਏ ਨੇ, ਜਿੱਥੇ ਕਿ ਵੱਖ-ਵੱਖ ਥਾਵਾਂ ਉੱਪਰ ਨਾਮਜ਼ਦਗੀਆਂ ਜਿਹੜੀਆਂ ਨੇ ਉਹ ਪੰਚਾਂ ਸਰਪੰਚਾਂ ਲਈ ਦਾਖਲ ਹੋਣੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅੱਜ BDPO ਦਫ਼ਤਰ ਜੀ ਦੇ ਬਲਾਕ ਪੰਚਾਇਤ ਅਫਸਰ ਦਫ਼ਤਰ ਵਿਖੇ ਕਾਫੀ ਸਰਗਰਮੀਆਂ ਦਿਖਾਈ ਦਿੱਤੀਆਂ ਅਤੇ ਇਸ ਤੇ ਰੌਲਾ ਰੱਪਾ ਵੀ ਪੈਂਦਾ ਦਿਖਾਈ ਦਿੱਤਾ। ਵਿਰੋਧੀ ਪਾਰਟੀਆਂ ਦੇ ਆਗੂਆਂ ਵੱਲੋਂ BDPO ਉੱਪਰ ਕਥਿਤ ਤੌਰ ਤੇ ਦੋਸ਼ ਲਗਾਏ ਗਏ ਸਨ ਕਿ ਉਹਨਾਂ ਨੂੰ ਜੋ ਵੋਟਰ ਸੂਚੀਆਂ ਨੇ ਉਹ ਨਹੀਂ ਦਿੱਤੀਆਂ ਜਾ ਰਹੀਆਂ। ਉਹਨਾਂ ਨੇ ਦੋਸ਼ ਲਗਾਇਆ ਕਿ ਸੱਤਾਧਾਰੀ ਜਿਹੜੇ ਨੇ ਉਹ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਵੋਟਰ ਲਿਸਟਾਂ ਖੜ ਰਹੇ ਨੇ, ਜਦ ਕਿ ਸਾਨੂੰ ਨਹੀਂ ਦਿੱਤੀਆਂ ਜਾ ਰਹੀਆਂ। ਇਸ ਤੇ ਉਹਨਾਂ ਨੇ ਕਾਫੀ ਇਤਰਾਜ਼ ਵੀ ਜਤਾਇਆ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਬਲਾਕ ਫਤਿਹਗੜ੍ਹ ਚੂੜੀਆਂ ਦੇ ਅਧੀਨ ਪੈਂਦਾ ਪਿੰਡ ਖਹਿਰਾ ਖੁਰਦ, ਜਿੱਥੋਂ ਦੇ ਲੋਕਾਂ ਨੇ ਕਾਫੀ ਇਤਰਾਜ਼ ਜਤਾਇਆ ਕਿ ਉਹਨਾਂ ਦਾ ਪਿੰਡ ਜਿਹੜਾ ਟੋਟਲ ਹੀ ਸਾਰੀ ਆਬਾਦੀ ਜਿਹੜੀ ਆ ਉਹ ਜਨਰਲ ਵਰਗ ਦੀ ਹੈ ਅਤੇ ਜਦ ਰਾਖਵਾਂਕਰਨ ਹੋਇਆ ਤਾਂ ਉਹਨਾਂ ਦੇ ਪਿੰਡ ਨੂੰ SC ਜਿਹੜਾ ਵਾ ਪੰਚਾਇਤ ਜਿਹੜੀ ਆ ਉਹ ਬਣਾ ਦਿੱਤੀ ਗਈ ਹੈ, ਜਦ ਕਿ ਉਹਨਾਂ ਦਾ ਕਹਿਣਾ ਸੀ ਕਿ ਇਹ ਪਿੰਡ ਵਿੱਚ ਇੱਕ ਵੀ ਵੋਟ ਜਿਹੜੀ ਆ ਉਹ SC ਨਹੀਂ ਆ ਅਤੇ ਹੁਣ ਇੱਕ ਵੋਟ ਜਿਹੜੀ ਆ ਉਹ SC ਵਿੱਚ ਤਬਦੀਲ ਕੀਤੀ ਗਈ ਹੈ, ਪਰ ਉਸ ਵੋਟ ਦੀ ਵੀ ਆਇਡੈਂਟੀਫਿਕੇਸ਼ਨ ਨਹੀਂ ਹੋ ਰਹੀ। ਇਸ ਦਾ ਵੀ ਉਹ ਦੋਸ਼ BDPO ਦਫ਼ਤਰ ਉੱਪਰ ਲਗਾ ਰਹੇ ਹਨ। ਜਦ ਅੱਜ ਵੋਟਾਂ ਪੰਚਾਇਤੀ ਲਿਸਟਾਂ ਦੀਆਂ ਵੋਟਰ ਸੂਚੀਆਂ ਨਹੀਂ ਮਿਲ ਰਹੀਆਂ ਸਨ, ਨਹੀਂ ਸੀ ਦਿੱਤੀਆਂ ਜਾ ਰਹੀਆਂ, ਤਾਂ ਸਾਬਕਾ ਅਕਾਲੀ ਵਿਧਾਇਕ ਲਖਬੀਰ ਸਿੰਘ ਲੋਧੀ ਨੰਗਲ ਵੀ BDPO ਦਫ਼ਤਰ ਪਹੁੰਚੇ ਅਤੇ ਉਹਨਾਂ ਨੇ ਆਪਣੇ ਸਮਰਥਕਾਂ ਅਤੇ ਵਰਕਰਾਂ ਨੂੰ ਫਿਰ ਵੋਟਰ ਲਿਸਟਾਂ ਜਿਹੜੀਆਂ ਉਹ ਦਵਾਈਆਂ ਅਤੇ ਉਹਨਾਂ ਨੇ ਸਰਕਾਰੀ ਅਮਲੇ ਫੈਲੇ ਜਾਂ ਅਧਿਕਾਰੀਆਂ ਅਤੇ ਮੁਲਾਜ਼ਮਾਂ ਨੂੰ ਇਹ ਵੀ ਚੇਤਾਵਨੀ ਦਿੱਤੀ ਕਿ ਉਹ ਉਹਨਾਂ ਨੂੰ ਬਿਨਾਂ ਕਿਸੇ ਕਾਰਨ ਉਹਨਾਂ ਦੇ ਸਮਰਥਕਾਂ ਨੂੰ ਖੱਜਲ ਖੁਆਰ ਨਾ ਕਰਨ। ਅਗਰ ਉਹਨਾਂ ਨੇ ਪੰਚਾਇਤੀ ਇਲੈਕਸ਼ਨ ਦੀ ਪ੍ਰਕਿਰਿਆ ਦੌਰਾਨ ਉਹਨਾਂ ਦੇ ਸਮਰਥਕਾਂ ਨੂੰ ਜੇ ਖੱਜਲ ਖੁਆਰ ਕੀਤਾ ਤਾਂ ਉਹ ਅਦਾਲਤ ਵਿੱਚ ਜਾਣਗੇ। ਇਸ ਤੋਂ ਇਲਾਵਾ ਇਹ ਵੀ ਸਰਗਰਮੀ ਦਿਖਾਈ ਦਿੱਤੀ ਅੱਜ ਫਤਿਹਗੜ੍ਹ ਚੂੜੀਆਂ 'ਚ ਕਿ SDM madam Veerpal Kaur ਨੇ ਅੱਜ ਜਿਹੜਾ ਚਾਰਜ ਸੰਭਾਲਿਆ, ਜਦ ਕਿ ਕੁਝ ਦਿਨ ਪਹਿਲਾਂ ਇੱਥੋਂ SDM ਜੋ ਸੀ ਉਹਨਾਂ ਦਾ ਤਬਾਦਲਾ ਹੋ ਗਿਆ ਸੀ ਤੇ ਉਹਨਾਂ ਦੀ ਜਗ੍ਹਾ ਤੇ ਅੱਜ ਵੀਰਪਾਲ ਕੌਰ SDM ਜੋ ਕੋਟਕਪੂਰਾ ਤੋਂ ਬਦਲ ਕੇ ਇੱਥੇ ਫਤਿਹਗੜ੍ਹ ਆਏ ਨੇ, ਉਹਨਾਂ ਨੇ ਅੱਜ ਚਾਰਜ ਸੰਭਾਲ ਕੇ ਆਪਣਾ ਕੰਮਕਾਜ ਸ਼ੁਰੂ ਕਰ ਦਿੱਤਾ ਤੇ ਉਹਨਾਂ ਵੱਲੋਂ ਵੀ ਵੱਖ-ਵੱਖ ਸੈਂਟਰਾਂ ਤੇ ਜਾ ਕੇ ਪੰਚਾਇਤੀ ਚੋਣਾਂ ਨੂੰ ਲੈ ਕੇ ਨਿਰੀਖਣ ਕੀਤਾ, ਚੈਕਿੰਗ ਕੀਤੀ ਅਤੇ ਉਹਨਾਂ ਦਾ ਕਹਿਣਾ ਸੀ ਕਿ ਪੰਚਾਇਤੀ ਚੋਣਾਂ ਜਿਹੜੀਆਂ ਬਲਾਕ ਫਤਿਹਗੜ ਚੂੜੀਆਂ ਸਬ ਡਿਵੀਜ਼ਨ 'ਚ ਪੂਰੀ ਨਿਰਪੱਖ ਅਤੇ ਬਿਨਾਂ ਕਿਸੇ ਭੇਦਭਾਵ ਤੇ ਕਰਵਾਈਆਂ ਜਾਣਗੀਆਂ।